ਸੀ, ਉਸੇ ਅਨੁਸਾਰ ਹੀ ਸੀ, ਕਿਉਂਕਿ ਹਾਊਸ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ, ਮੈਂਬਰਾਂ ਦੇ ਵਿੱਚ ਤਬਦੀਲੀ ਨਹੀਂ ਹੈ, ਤੇ ਫਿਰ ਨਤੀਜਾ ਤਾਂ ਉਹੀ ਹੋਣਾ ਸੀ ਜੋ ਪਹਿਲੇ ਹੋਇਆ ਸੀ। ਸੋ ਸਾਨੂੰ ਇਸੇ ਦੀ ਆਸ ਸੀ। ਉਸ ਦੀ ਬਣਤਰ ਹੀ ਉਹੀ ਹੈ, ਬਣਤਰ ਬਦਲੀ ਨਹੀਂ ਤੇ ਉਹਦੇ ਰਿਜ਼ਲਟ ਕਿਵੇਂ ਬਦਲ ਸਕਦੇ ਨੇ? ਸਾਨੂੰ ਤਾਂ ਕੋਈ ਭੁਲੇਖਾ ਨਹੀਂ ਸੀ ਹੁੰਦੀ। ਗੱਲ ਤਾਂ ਬੰਦਾ ਕੱਲਾ ਵੀ ਰਹਿ ਜੇ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕੱਲੇ ਨੂੰ ਵੀ 1.25 ਲੱਖ ਹੀ ਕਿਹਾ ਹੈ। ਮੁੱਦਾ ਇਹ ਹੈ ਕਿ ਜਿਹੜੇ ਇਹ ਕਾਰਵਾਈਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ, ਸਾਡਾ ਵਿਰੋਧ ਉਹਨਾਂ ਦੇ ਖਿਲਾਫ ਹੈ। ਜਿਸ ਤਰ੍ਹਾਂ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਮਹੱਤਤਾ ਹੈ, ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਹੁਣ ਜਿਸ ਤਰ੍ਹਾਂ Darbar Sahib ਦੇ ਗ੍ਰੰਥੀ ਸਿੰਘਾਂ ਦਾ ਜਿਹੜਾ ਸਤਿਕਾਰ ਹੈ, ਉਹ ਘਟਾਉਣ ਦੀ ਕਾਰਵਾਈ ਹੋਈ ਹੈ, ਜਿਸ ਤਰ੍ਹਾਂ ਕਿ ਗਿਆਨੀ ਸੁਲਤਾਨ ਸਿੰਘ ਨੂੰ Darbar Sahib ਤੋਂ ਬਦਲ ਕੇ ਮੁਕਤਸਰ ਸਾਹਿਬ ਕਰ ਦਿੱਤਾ ਗਿਆ। ਸੋ ਸਾਡਾ ਵਿਰੋਧ ਇਹਨਾਂ ਗੱਲਾਂ ਦੇ ਨਾਲ ਹੈ, ਭਾਵੇਂ ਅਸੀਂ ਦੋ ਰਹਿ ਜਾਈਏ। ਪ੍ਰਧਾਨ ਜਿਹੜਾ ਮਰਜ਼ੀ ਆਵੇ, ਜਿਹੜਾ ਇਲੈਕਟ ਹੋ ਕੇ ਬਹੁਗਿਣਤੀ ਮੈਂਬਰਾਂ ਦੇ ਨਾਲ ਜਿਹੜਾ ਪ੍ਰਧਾਨ ਆ ਗਿਆ, ਉਹ ਪ੍ਰਧਾਨ ਹੈ, ਉਹਦੇ ਕੋਈ ਬਹਿਸ ਨਹੀਂ ਹੈ। ਬਾਕੀ ਪ੍ਰਧਾਨ ਦੀ ਕਾਰਵਾਈ ਹੈ, ਉਹਦੇ ਨਾਲ ਸਹਿਮਤੀ ਜਾਂ ਅਸਹਿਮਤੀ ਹੁੰਦੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਕੁਝ ਨਹੀਂ ਹੁੰਦੀ।